ਵਾਹਿਗੁਰੂ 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 ਵਾਹਿਗੁਰੂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV. ਮੈਂ ਹਾਂ ਇੰਗਲੈਂਡ ਤੋਂ ਪੱਤਰਕਾਰ ਸੁਖਜਿੰਦਰ ਸਿੰਘ ਢੱਡੇ। ਜਿਵੇਂ ਕਿ ਅੱਜ ਦੇ ਦਿਨ ਦੀਵਾਲੀ ਦਾ ਤਿਉਹਾਰ ਅਤੇ bandi chhor divas ਜਿੱਥੇ Punjab ਅਤੇ ਹੋਰਨਾਂ ਭਾਰਤ ਦੇ ਵੱਖ ਵੱਖ ਸੂਬਿਆਂ 'ਚ ਜਿੱਥੇ ਵੀ ਸਿੱਖ ਪੰਜਾਬੀ ਵਸਦੇ ਆ, ਵੱਡੇ ਪੱਧਰ ਤੇ ਮਨਾਇਆ ਜਾ ਰਿਹਾ ਹੈ। ਇਸੇ ਤਰ੍ਹਾਂ ਵਿਦੇਸ਼ਾਂ 'ਚ ਵੀ ਜਿਹੜਾ ਦੀਵਾਲੀ ਦਾ ਤਿਉਹਾਰ ਅਤੇ bandi chhor divas ਵੱਡੇ ਪੱਧਰ ਤੇ ਮਨਾਇਆ ਜਾ ਰਿਹਾ ਹੈ। ਲੋਕਾਂ ਵੱਲੋਂ ਆਪਣੇ ਘਰਾਂ ਦੇ ਬਾਹਰ ਦੀਪਮਾਲਾ ਕੀਤੀ ਜਾ ਰਹੀ ਹੈ, ਦੀਵੇ ਜਗਾ ਰਹੇ ਜਗਾਏ ਜਾ ਰਹੇ ਆ ਤੇ ਗੁਰੂ ਘਰਾਂ 'ਚ ਜਾ ਕੇ ਜਿਹੜਾ ਨਤਮਸਤਕ ਹੋ ਕੇ ਗੁਰੂ ਮਹਾਰਾਜ ਦੇ ਪ੍ਰਤੀ ਆਪਣੀ ਸ਼ਰਧਾ ਦਾ ਪ੍ਰਗਟਾਵਾ ਕੀਤਾ ਜਾ ਰਿਹਾ ਤੇ ਗੁਰੂ ਘਰਾਂ 'ਚ ਦੀਵੇ ਜਿਹੜੇ ਬਾਲ ਕੇ ਅਤੇ ਹੋਰ ਜਿੱਦਾਂ ਮੋਮਬੱਤੀਆਂ ਬਾਲ ਕੇ ਤੇ ਅਹ, ਰਸਨਾਈ ਦੇ ਜਿਹੜੇ ਹੋਰ ਪ੍ਰਬੰਧ ਕਰਕੇ ਜਿਹੜਾ ਅਹ, ਇੱਥੇ ਗੁਰੂ ਘਰ ਸੰਗਤਾਂ ਵੱਲੋਂ ਵੱਡੀ ਗਿਣਤੀ 'ਚ ਇੱਥੇ ਇਕੱਤਰ ਹੋ ਰਹੀਆਂ ਨੇ। ਵੱ- ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ 'ਚ ਲੋਕ ਅਹ, ਸੰਗਤਾਂ ਅਹ, ਗੁਰੂ ਘਰ ਨਤਮਸਤਕ ਹੋਣ ਲਈ ਆ ਰਹੀਆਂ ਨੇ। ਇੱਥੇ ਅਹ, ਤੇ ਸਵੇਰ ਤੋਂ ਹੀ ਜਿਹੜਾ ਅੱਜ bandi chhor divas ਦੇ ਸੰਬੰਧ 'ਚ ਸਵੇਰੇ ਕੀਰਤਨ ਦਰਬਾਰ ਸਜਾਏ ਗਏ। ਵੱਖ ਵੱਖ ਗੁਰੂ ਘਰਾਂ 'ਚ ਵੱ- ਵੱਖ ਵੱਖ ਪ੍ਰਕਾਰ ਦੇ ਜਿਹੜੇ ਅਟੁੱਟ ਲੰਗਰ ਵੀ ਵਰਤਾਏ ਜਾ ਰਹੇ ਆ। ਆਓ ਦਿਖਾਉਂਦੇ ਤੁਹਾਨੂੰ ਬੰਦੀ ਸ- ਛੋੜ ਦਿਵਸ ਮੌਕੇ ਅਹ, ਦੀਆਂ ਕੁਝ ਪ੍ਰਮੁੱਖ ਝਲਕੀਆਂ।
ਵਾਹਿਗੁਰੂ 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 ਵਾਹਿਗੁਰੂ। ਸਤਨਾਮ ਵਾਹਿਗੁਰੂ, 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 ਵਾਹਿਗੁਰੂ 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 ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਕਿਉ ਰਹੈ ਇਕ ਲੋਭੀ ਕਾ ਜੀਉ ਤਲ ਪਲੈ। ਜੋ ਸਾਹਿਬ ਰਾਖੈ ਤਿਉ ਰਹੈ ਇਕ ਲੋਭੀ ਕਾ ਜੀਉ ਤਲ ਪਲੈ। ਬਿਨ ਤੇਲ ਦੀਵਾ ਕਿਉ ਜਲੈ, ਬਿਨ ਤੇਲ ਦੀਵਾ ਕਿਉ ਜਲੈ।
ਬਿਨ ਤੇਲ ਦੀਵਾ ਕਿਉ ਜਲੈ, ਬਿਨ ਤੇਲ ਦੀਵਾ ਕਿਉ ਜਲੈ। ਪੋਥੀ ਪੁਰਾਨ ਕਮਾਈਐ, ਕੋ ਬਾਟੀ ਇਤ ਤਨ ਪਾਈਐ।
ਤੁਸੀਂ ਦੇਖਦੇ ਰਹਿਣਾ ਜੀ ਇਦਾਂ ਹੀ Ajit WebTV. ਮੈਂ ਇੱਕ ਤੋਂ ਚੁੱਕ ਦੀ ਹੋਰ ਅਪਡੇਟ ਲੈ ਕੇ ਤੁਹਾਡੇ ਹੁੰਦਾ ਰਹਾਂਗਾ ਜ਼ਰੂਰ। ਹੁਣ ਮੈਨੂੰ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।
ਤਲ ਪਲੈ ਜੋ ਸਾਹਿਬ ਰਾਖੈ ਤਿਉ ਰਹੈ, ਲੋਭੀ ਕਾ ਜੀਉ ਤਲ ਪਲੈ। ਬਿਨ ਤੇਲ ਦੀਵਾ ਕਿਉ ਜਲੈ, ਬਿਨ ਤੇਲ ਦੀਵਾ ਕਿਉ ਜਲੈ, ਬਿਨ ਤੇਲ ਦੀਵਾ ਕਿਉ ਜਲੈ, ਬਿਨ ਤੇਲ ਦੀਵਾ ਕਿਉ ਜਲੈ। ਪੋਥੀ ਪੁਰਾਨ ਕਮਾਈਐ, ਕੋ ਬਾਟੀ ਇਤ ਤਨ।